नशे के कारण चार बहनों के इकलौते भाई की मौत। लखविंदर सिंह उम्र बाईस वर्ष मापिया का इकलौता बेटा था। फतेहगढ़ नौआबाद गांव का एक युवक नशे की चपेट में आ गया। माता पिता का इकलौता बेटा था जवान लखविंदर सिंह पुत्र गुरमेल सिंह। चार बहनों के भाई को माता पिता ने बड़ी मुश्किल से सांत्वना दी थी। एक युवा व्यक्ति के रूप में नशीली दवाओं की एक बुरी आदत ने उसकी जान ले ली। परिवार का रो रो कर बुरा हाल है। भले ही पंजाब के मुख्यमंत्री ने नशे को खत्म करने के लिए पुलिस प्रशासन को सख्त कर दिया है, लेकिन फिर भी युवा नशे का शिकार हो रहे हैं और मौतों का सिलसिला जारी है। ताज़ा मामला तलवंडी साबो हलके के गांव नवा फतेहगढ़ का है, जहां नशे के कारण एक युवक की मौत हो गई। इस संबंध में पीड़ित परिवार ने रोते हुए बताया कि हमने अपने इकलौते बेटे लखविंदर सिंह को बड़ी मुश्किल से ढूंढा था, जो नशे की दलदल में फंस गया और इस कारण उसकी मौत हो गई। उन्होंने कहा कि गांव में नशा बिकता है, लेकिन पुलिस प्रशासन कुछ नहीं कर रहा है। इस संबंध में जब डीएसपी तलवंडी साबो ने कैमरे के सामने बोलने से इनकार कर दिया और फोन पर बात की तो उन्होंने कहा कि उन्हें ऐसी कोई जानकारी नहीं मिली है और हम लगातार गांव में कश्कू ऑपरेशन चला रहे हैं। जो नशा तस्कर हैं और उन पर मामला दर्ज किया गया है, जेल भेज रहे हैं और जल्द ही इस गांव में भी नशा तस्करों पर छापेमारी की जाएगी।
ਕੀ ਨਾਂ ਤੁਹਾਡਾ ਜੀ?
ਗੁਰਮੇਲ ਸਿੰਘ ਆ ਜੀ।
ਪਿੰਡ ਕਿਹੜਾ?
ਫਤਿਹਗੜ੍ਹ ਨੌਵਾਂ ਦਾ ਜੀ।
ਕੀ ਮਾਮਲਾ ਹੋਇਆ, ਡੈਥ ਹੋਈ ਹੈ ਮੁੰਡੇ ਦੀ, ਕੀ?
ਇਹ ਚਿੱਟੇ ਦੇ ਕਾਰਨ ਡੈਥ ਹੋਈ ਹੈ ਜੀ। ਇਹ ਮੈਥੋਂ ਚੋਰੀਆਂ ਲਾਉਂਦਾ ਸੀ ਜੀ। ਜਦੋਂ ਮੈਂ ਆਪਦੀ ਦਿਹਾੜੀ ਦਾ ਪਿਆਲਾ ਬੰਦਾ ਜੀ, ਚਾਰ ਗੁੱਡੀਆਂ ਦਾ ਬਾਪ ਹਾਂ ਜੀ। ਮੈਂ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦਾ ਸੀ ਜੀ। ਜਦੋਂ ਮੈਂ ਘਰੋਂ ਬਾਹਰ ਟੱਪ ਜਾਂਦਾ ਸੀ ਆਪਦੀ ਦਿਹਾੜੀ ਕਰਨ ਨੂੰ, ਉਹ ਗੈਰ ਨਸ਼ੇ ਕਰਦਾ ਸੀ ਜੀ। ਇਹ ਚਿੱਟੇ ਦੇ ਕਾਰਨ ਹੋਈ ਹੈ ਜੀ। ਜਿਹੜਾ ਥਾਂ ਥਾਂ ਚਿ- ਚਿੱਟਾ ਵਿਕ ਰਿਹਾ ਹੈਗਾ, ਇਹਦੇ ਕੰਟਰੋਲ ਕੀਤਾ ਜਾਵੇ, ਇਹਨੂੰ ਬੰਦ ਕਰਿਆ ਜਾਵੇ। ਇਹ ਸਰਕਾਰਾਂ ਨੂੰ ਨਿਗਾਹ ਮਾਰਨੀ ਚਾਹੀਦੀ ਹੈ ਤੇ ਹੋਰ ਨਾ ਬੱਚੇ ਮਰਨ, ਕਿਉਂਕਿ ਇੰਨਾ ਕੁਝ ਕਹਿੰਦਾ, ਹੋਰ ਕੁਝ ਮੈਂ ਅੱਗੇ ਕਹਿ ਨਹੀਂ ਸਕਦਾ।
ਇਕੱਲੇ ਮੁੰਡਾ ਸੀ ਤੁਹਾਡੇ?
ਮੇਰੇ ਇੱਕੋ ਹੀ ਮੁੰਡਾ ਸੀ। ਲਿਆ ਵੀ ਬਹੁਤ ਔਖਾ ਨਾਲ ਸੀਗਾ। ਪਿੱਛੇ ਸਾਲਾ ਵੀ ਹੈ ਨਹੀਂ, ਉੱਥੇ ਵੀ ਕਬੂਤਰ ਬੋਲੀ ਜਾਂਦੇ ਆ, ਤੇ ਇਧਰੋਂ ਗਾਹਾਂ ਚਾਰ ਭੈਣਾਂ ਦਾ ਇਕੱਲਾ ਹੀ ਭਾਈ ਸੀ। ਲਿਆ ਬੜੀਆਂ ਔਖਾਂ ਨਾਲ ਸੀ। ਉਹ ਇਕੱਲਾ ਹੀ ਚੱਲ ਗਿਆ, ਮੇਰਾ ਸਹਾਰਾ ਇਹੀ ਸੀਗਾ।
ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਚਿੱਟਾ ਹੈ ਹੀ ਨਹੀਂ ਕਹਿੰਦਾ।
ਚਿੱਟਾ ਵਾਧੂ ਵਿਕਦਾ ਜੀ, ਚਿੱਟੇ ਦੇ ਕਾਰਨ ਹੀ ਮੇਰੇ ਮੁੰਡੇ ਦੀ ਮੌਤ ਹੋਈ ਹੈ ਜੀ।
ਅੱਜ ਕਦੋਂ ਤੋਂ- ਕਦੋਂ ਕੋ ਮਤਲਬ ਡੈਥ ਹੋਈ ਹੈ?
ਇਹ ਹਸਪਤਾਲ 'ਚ ਡੈਥ ਹੋਈ ਹੈ ਜੀ। ਅਸੀਂ ਦਾਖਲ ਕਰਾਤਾ ਸੀ, ਉਹਦਾ ਅੰਦਰਲਾ ਹਿੱਸਾ ਸਾਰਾ ਹੀ ਖਤਮ ਕਰਤਾ ਸੀ ਜੀ।
ਹੂੰ। ਤੁਹਾਡਾ ਜੀ?
ਮਿੱਠੂ ਹੈ ਜੀ।
ਪਿੰਡ ਕਿਹੜਾ?
ਨਵਾਂ ਪਿੰਡ ਫਤਿਹਗੜ੍ਹ ਜੀ।
ਡੈਥ ਹੋਈ ਆ ਮੁੰਡੇ ਦੀ, ਕੀ ਮਾਮਲਾ ਸੀ?
ਚਿੱਟੇ ਨਾਲ ਕਾਰਨ ਹੋਇਆ ਜੀ। ਸਾਰੇ ਪਿੰਡ 'ਚ ਵਿਕ ਰਿਹਾ ਬਹੁਤ ਵਾਧੂ, ਜਿੰਨਾ ਲੈ ਲਓ ਉਨਾ ਹੀ ਮਿਲ ਜੂਗਾ।
ਹੂੰ।
ਪਤਾ ਨਹੀਂ ਲੱਗਦਾ ਮਲੂਮ ਹੁੰਦਾ, ਨਾ ਪੁਲਿਸ ਫੜ ਲੈਂਦੀ, ਨਾ ਫੜਦੀ ਹੈ, ਫੜ ਕੇ ਛੱਡ ਦਿੰਦੀ ਹੈ।
ਹੂੰ।
ਤੇ ਵੀਹ ਤੀਹ ਬੰਦੇ, ਪੰਜਾਹ ਹੋਣਗੇ ਘੱਟੋ ਘੱਟ।
ਹੂੰ।
ਪੰਜਾਹ ਬੰਦੇ ਹੈਗੇ ਇੱਥੇ ਤੇ ਮਰਨਗੇ ਉਹ ਵੀ ਜੀ।
ਹੂੰ।
ਬਸ ਆਹੀ ਗੱਲ ਹੈ।
ਕਿੰਨੇ ਕੁ ਚਿਰ ਤੋਂ ਮੁੰਡਾ ਇਹ ਚਿੱਟਾ ਲਾਉਂਦਾ ਸੀ?
ਇਹ ਸਾਲ ਹੋ ਗਿਆ ਜੀ।
ਹੂੰ। ਟੀਕੇ ਲਾਉਂਦਾ ਸੀ?
ਟੀਕੇ ਵੀ ਲਾਉਂਦਾ ਸੀ, ਛੱਡਦਾ ਹੀ ਕੁਛ ਨਹੀਂ ਸੀ ਇਹ।
ਅੱਛਾ।
ਗੋਲੀਆਂ ਵੀ ਖਾਂਦਾ ਉਹ।
ਹੂੰ।
ਪੁਲਿਸ ਕਹਿੰਦੀ ਨਸ਼ਾ ਹੈ ਨਹੀਂ ਪੰਜਾਬ 'ਚ।
ਪੁਲਿਸ ਕਹਿੰਦੀ ਹੈ ਨਹੀਂ, ਪੁਲਿਸ ਫੜਦੀ ਨਹੀਂ ਇਹਨਾਂ ਨੂੰ।
ਹੂੰ।
ਫੜ ਕੇ ਛੱਡ ਦਿੰਦੇ ਆ।
ਹੂੰ।
ਬਸ ਉਹਨਾਂ ਉਹਨਾਂ ਨੂੰ ਦੇ ਦਿੰਦੇ ਚਾਰ ਰੁਪਈਏ, ਉਹ ਛੱਡ ਦਿੰਦੇ ਆ।
ਹੂੰ।
ਬਸ ਆਹੀ ਗੱਲ ਹੈ ਜੀ।
ਮੰਗ ਕੀ ਕਰਨਾ ਚਾਹੁੰਦੇ ਹੋ ਹੁਣ ਮੁੱਖ- ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹੋ?
ਵੀ ਹਟਣਾ ਚਾਹੀਦਾ, ਮੁੱਕਣਾ ਚਾਹੀਦਾ, ਚਿੱਟਾ ਖਤਮ ਹੋਣਾ ਚਾਹੀਦਾ, ਨਹੀਂ ਸਾਡੇ ਸਾਰਾ ਪਰ- ਦੁਨੀਆ ਪਰਿਵਾਰ ਮਰ ਜੂ ਜੀ।
ਹੂੰ।
ਬਸ ਆਹੀ ਗੱਲ ਹੈ ਜੀ।
ਕੀ ਨਾਂ ਤੁਹਾਡਾ ਮਾਤਾ?
ਮਨਜੀਤ ਹੈ ਜੀ।
ਕੀ ਮਾਮਲਾ ਹੋਇਆ? ਬੇਟਾ ਇਕੱਲਾ ਹੀ ਬੇਟਾ ਸੀਗਾ, ਕੀ ਕਿਵੇਂ ਪਾਲਿਆ ਸੀ, ਕੀ ਹੋਇਆ ਮੁੰਡੇ ਨੂੰ?
ਬਹੁਤ ਔਖਾ ਨਾ ਪਾਇਆ ਜੀ, ਚਿੱਟੇ ਨਹੀਂ ਪਾਇਆ। ਚਿੱਟਾ ਬਹੁਤ ਵਿਕਦਾ ਜੀ। ਮੇਰਾ ਕੱਦਾ ਪੁੱਤ ਚਿੱਟੇ ਚਿੱਟੇ ਨਾਲ ਮੈਂ- ਕੋਈ ਨਾੜ ਨਹੀਂ ਸਹੀ ਸੀ ਜੀ ਉਹਦੀ, ਕੋਈ ਵੀ ਨਾੜ ਨਹੀਂ ਸਹੀ ਸੀ।
ਟੀਕੇ ਲਾਉਂਦਾ ਸੀ ਮਾਤਾ?
ਹਾਂਜੀ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਵੀ ਹੋਰ ਚਲੋ ਤੁਹਾਡਾ ਬੱਚੇ ਦਾ ਹੋ ਗਿਆ, ਹੋਰ ਵੀ ਮੁੰਡੇ?
ਕਹਿਣਾ ਚਾਹੁੰਦੇ ਆ ਜੀ, ਬੰਦ ਕਰੋ, ਲੋਕਾਂ ਦੇ ਘਰ ਖਾਲੀ ਕਰੀ ਜਾਂਦੇ ਆ ਜੀ, ਬੰਦ ਕਰੋ ਚਿੱਟਾ, ਬੰਦ ਕਰ।
ਤੁਹਾਡੇ ਇਕੱਲਾ ਹੀ ਬੇਟਾ ਸੀ?
ਹਾਂਜੀ। ਤੇ ਉਹਦੀ ਲਿਆਂਦਾ।
ਬਸ ਮਾਂ, ਉਹ ਕਿਹੜਾ ਮੁੜਨ ਲੱਗਿਆ ਹੋਇਆ। ਕੋਈ ਕੁਝ ਬੰਦ ਨਹੀਂ ਕਰਦੇ।
ਕੋਈ ਨਾੜ ਨਹੀਂ ਸਹੀ ਚਾਹੀਦੀ ਜੀ ਡਾਕਟਰਾਂ ਨੂੰ, ਕੋਈ ਨਹੀਂ, ਕੋਈ ਨਾੜ ਨਹੀਂ ਉਹਦੀ ਸਹੀ ਚਾਹੀਦੀ।